gippy grewal, gurpreetghuggi, binnu dhillon, ਹੋਰ ਤਿੰਨ ਚਾਰ ਉੱਥੇ ਸੀਗੇ। ਜਸਵਿੰਦਰ ਭੱਲਾ ਸਾਹਿਬ ਚਲੇ ਗਏ, ਬਹੁਤ ਵੱਡੀ ਹਸਤੀ ਸੀ, ਨਾ ਪੂਰਾ ਹੋਣ ਵਾਲਾ ਘਾਟਾ ਸਾਨੂੰ ਪੈ ਗਿਆ ਇੰਡਸਟਰੀ ਨੂੰ। 3 ਘੰਟਿਆਂ ਵਿੱਚ ਤੁਹਾਡੇ ਘਾਟੇ ਪੂਰੇ ਵੀ ਹੋ ਗਏ। ਲਾਲ ਜਿਹੀ ਟੀ-ਸ਼ਰਟ ਦੇ ਵਿੱਚ ਬੰਦਾ ਬਹੁਤ ਬੋਲਦਾ ਉੱਚੀ ਉੱਚੀ, ਆਹ ਮੀਡੀਆ ਨੂੰ ਇੱਦਾਂ ਕਰਤਾ ਉੱਥੇ ਜੀ, ਦੇਖੋ ਉੱਥੇ ਜਸਵਿੰਦਰ ਭੱਲੇ ਦਾ ਸਿਵਾ ਨਹੀਂ ਅਜੇ ਠੰਡਾ ਹੋਇਆ ਸੀ, ਲੋਕੀ ਇੱਥੇ ਆ ਕੇ ਆਰਟਿਸਟ, ਉਹਨਾਂ ਨੂੰ ਭੱਲਾ ਸਾਹਿਬ ਦੇ ਜਾਣ ਦਾ ਦੁੱਖ ਨਹੀਂਗਾ।
ਚੱਕਰ ਇਹ ਦੇਖਣ ਗਏ ਸੀ ਜੈਕਲਿਨ ਫਰਨੈਂਡਸ, ਉਰਵਸ਼ੀ ਰੌਤੇਲਾ, ਇਹ ਸਾਰਿਆਂ ਨੂੰ ਦੇਖਣ ਗਏ ਸੀਗੇ।
ਉਹ ਕਲਪੇ ਕੇਸ ਗੱਲੋਂ ਕਿਉਂਕਿ ਉਹਨਾਂ ਨੂੰ ਉੱਥੇ ਵੜਨ ਨਹੀਂ ਦਿੱਤਾ।
ਬਹੁਤ ਮਾੜਾ ਸਿਸਟਮ ਹੈ PR ਦਾ।
ਮੈਨੂੰ ਪਤਾ ਹੁਣੇ ਚੁਭਣੀਆਂ ਨੇ ਗੱਲਾਂ, ਪਰ ਕੋਈ ਗੱਲ ਨਹੀਂ, ਸੱਚ ਤੇ ਸੱਚ ਹੀ ਹੈ ਨਾ।
ਤੇ ਭਾਜੀ ਹੁਣ ਮੈਂ ਇੱਕ ਨਾ ਤੁਹਾਡੀ ਵੀਡੀਓ ਦੇਖੀ ਸੀ ਪਿੱਛੇ 2-3 ਦਿਨ ਪਹਿਲਾਂ, ਤੁਸੀਂ PSK media ਆਪਣੇ ਚੈਨਲ ਦੇ ਉੱਤੇ ਪਾਈ ਹੋਈ ਸੀਗੀ ਤੇ ਕਾਫੀ ਤੁਸੀਂ ਬੋਲਡਲੀ ਗੱਲ ਕਰੀ ਆ ਉਸ ਟੌਪਿਕ ਦੇ ਉੱਪਰ। ਹਾਲਾਂਕਿ ਬਹੁਤ ਘੱਟ ਲੋਕ ਨੇ ਐਸੇ ਕਿ ਜਿਹੜੇ ਇੰਨੇ ਖੁੱਲ੍ਹੇ ਤਰੀਕੇ ਦੇ ਨਾਲ ਬੋਲਦੇ ਨੇ ਉਹ।
ਅੱਛਾ
ਹਾਲਾਂਕਿ ਉਹ ਵੀਡੀਓ ਬਹੁਤ ਚੱਲੀ ਵੀ ਬਹੁਤ ਹੈ ਤੁਹਾਡੀ, ਈਵਨ ਕਿ ਕਮੈਂਟ ਵੀ ਪੜ੍ਹ ਰਿਹਾ ਸੀਗਾ, ਬੜਾ ਲੋਕਾਂ ਨੇ ਐਪਰੀਸ਼ੀਏਟ ਕਰਿਆ ਕਿਉਂਕਿ ਸੱਚ ਬੋਲਿਆ ਤੁਸੀਂ ਉਹਦੇ ਵਿੱਚ। ਬਿਲਕੁਲ ਕਿਤੇ ਨਾ ਕਿਤੇ ਬੜੇ ਲੋਕਾਂ ਦੇ ਦਿਲ ਦੀ ਗੱਲ ਸੀਗੀ ਉਹ
ਹਾਂਜੀ sattie ਸਾਹਿਬ, ਮੈਨੂੰ ਲੱਗਦਾ ਤੁਸੀਂ ਉਹ ਭੱਲਾ ਸਾਹਿਬ ਵਾਲੀ ਗੱਲ ਕਰ ਰਹੇ ਹੋ।
ਆਈਫਾ ਅਵਾਰਡ ਵਾਲੀ
ਪਹਿਲਾਂ ਤੇ ਆਪਾਂ ਵੈਸੇ ਗੱਲ ਕੀਤੀ ਸੀ ਪਿਛਲੇ ਕੁਝ ਦਿਨ ਪਹਿਲਾਂ ਵੀ, ਜਦੋਂ ਭੱਲਾ ਸਾਹਿਬ ਦੀ ਡੈਥ ਹੋਈ ਸੀ। ਅੱਜ ਫਿਰ ਅਸੀਂ ਸ਼ਰਧਾਂਜਲੀ ਵੀ ਦਿੰਦੇ ਉਹਨਾਂ ਨੂੰ ਔਰ ਦੁਆ ਕਰਦੇ ਉਹਨਾਂ ਦੇ ਪਰਿਵਾਰ ਵਾਸਤੇ ਵੀ, ਔਰ ਮਾਲਕ ਉਹਨਾਂ ਦੇ ਪਰਿਵਾਰ ਨੂੰ ਠੀਕ ਠਾਕ ਰੱਖੇ। ਤੇ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ sattie ਸਾਹਿਬ, ਮੈਨੂੰ ਲੱਗਾ ਕਿ ਬੋਲਣਾ ਚਾਹੀਦਾ ਆ। ਇਹ ਮੇਰਾ ਸੁਭਾਅ ਹੀ ਆ, ਆਦਤ ਸੁਭਾਅ ਮੇਰਾ ਹੈਗਾ ਆ ਕਿ ਮੈਂ ਨਾ 5-6 ਮੂੰਹ ਲੈ ਕੇ ਨਹੀਂ ਘੁੰਮ ਫਿਰ ਸਕਦਾ sattie ਸਾਹਿਬ। ਮੈਂ ਜਿਹੋ ਜਿਹਾ ਅੰਦਰੋਂ ਉਹੋ ਜਿਹਾ ਮੈਂ ਬਾਹਰ ਹੁੰਨਾ, ਹੈ ਨਾ। ਮੈਨੂੰ ਉਹ ਨਕਲੀ ਖੋਮਟੇ ਜਿਹੇ ਲੈ ਕੇ ਘੁੰਮਣ ਦੀ ਆਦਤ ਨਹੀਂ ਗੀ। ਸੋ ਇਸ ਕਰਕੇ ਮੈਂ ਗੱਲ ਸੱਚੀ ਕਰ ਜਾਂਦਾ ਜੀ।
ਮਖੌਟਾ ਲਾ ਕੇ
ਸੋ ਇਸ ਕਰਕੇ ਮੈਂ ਗੱਲ ਕਰ ਜਾਂਦਾ ਸੱਚੀ ਕਿ ਜੋ ਕੁਛ ਨਜ਼ਰ ਆਉਂਦਾ ਉਹ ਕੁਛ ਮੈਂ ਕਹਿ ਦਿੰਦਾ, ਭਾਵੇਂ ਕੋਈ ਵੀ ਹੋਵੇ। ਤੇ ਮੈਨੂੰ ਲੱਗਾ ਕਿ ਯਾਰ ਤੁਸੀਂ 2 ਘੰਟੇ ਪਹਿਲੋਂ, 3 ਘੰਟੇ ਪਹਿਲੋਂ ਤੁਸੀਂ ਉੱਥੇ ਜਾ ਕੇ ਬਾਈਟਾਂ ਦੇ ਰਹੇ ਹੋ ਮੀਡੀਆ ਮੂਹਰੇ, ਪਤਾ ਹੁੰਦਾ ਵੀ ਸਾਡਾ ਚਿਹਰਾ ਨਜ਼ਰ ਆ ਜਾਵੇ ਜੀ ਜਸਵਿੰਦਰ ਭੱਲਾ ਸਾਹਿਬ ਚਲੇ ਗਏ, ਬਹੁਤ ਵੱਡੀ ਹਸਤੀ ਸੀ, ਨਾ ਪੂਰਾ ਹੋਣ ਵਾਲਾ ਘਾਟਾ ਸਾਨੂੰ ਪੈ ਗਿਆ ਇੰਡਸਟਰੀ ਨੂੰ। ਤੇ ਯਾਰ ਇੱਕ ਨੇ ਤੁਸੀਂ ਸਾਰੀ ਉਮਰ ਨਾ ਪੂਰਾ ਹੋਣ ਵਾਲਾ ਘਾਟਾ, 3 ਘੰਟਿਆਂ ਵਿੱਚ ਤੁਹਾਡੇ ਘਾਟੇ ਪੂਰੇ ਵੀ ਹੋ ਗਏ। ਤੁਸੀਂ ਗੱਡੀਆਂ 'ਚ ਆਪਣੇ ਕੱਪੜੇ ਰੱਖੇ ਹੋਏ ਨੇ ਤੇ ਜਾ ਕੇ ਉੱਥੇ ਗਾਉਣ ਵਾਲਾ ਗਾਈ ਜਾਂਦਾ, ਨੱਚਣ ਵਾਲੇ ਨੱਚੀ ਜਾਂਦੇ ਆ। ਅਵਾਰਡ ਤੁਹਾਡੇ ਉੱਥੇ ਬਕਾਇਦਾ ਆਲਰੇਡੀ ਪਏ ਨੇ ਤੇ ਤੁਸੀਂ ਅਵਾਰਡ ਲੈਣ ਚਲੇ ਗਏ ਹੋ। ਕਮਾਲ ਆ ਯਾਰ। ਤੇ ਤੁਸੀਂ ਦੇਖੋ ਜਿਹੜੇ ਅਵਾਰਡ ਅਨਾਉਂਸ ਕੀਤੇ ਹੁੰਦੇ ਨੇ ਨਾ ਭਾਜੀ, ਉਹ ਤੁਸੀਂ ਨਹੀਂ ਵੀ ਗਏ, ਤੁਹਾਡੇ ਘਰ ਉਹਨਾਂ ਨੇ ਬਾ ਇੱਜ਼ਤ ਪਹੁੰਚਾ ਦੇਣੇ ਹੁੰਦੇ ਨੇ, ਹੈ ਨਾ। ਤੇ ਹਾਂਜੀ, ਤੇ ਤੁਸੀਂ
ਪਹੁੰਚਾ ਦੇਣੇ। ਈਵਨ ਕਿ ਭਾਜੀ ਕੱਲ੍ਹ ਨਾ ਅਸੀਂ ਮਲਕੀਤ ਰੌਣੀ ਭਾਜੀ ਦੀ ਇੰਟਰਵਿਊ ਕਰੀ ਚੈਨਲ ਦੇ ਉੱਤੇ ਸਾਡੇ ਮੁੰਡੇ ਨੇ ਜਾ ਕੇ, ਤੇ ਉਹਨਾਂ ਨੇ ਇੱਕ ਗੱਲ ਕਹੀ ਵੀ, ਹਾਲਾਂਕਿ ਚਲੋ ਆਪਾਂ ਨੂੰ ਪਤਾ ਵੀ ਹੈ, ਪਰ ਆਫੀਸ਼ੀਅਲੀ ਇੱਕ ਐਕਟਰ ਜਦੋਂ ਆਪਣੇ ਮੂੰਹੋਂ ਗੱਲ ਕਹਿੰਦਾ ਤਾਂ ਉਦੋਂ ਹੋਰ ਕਲੀਅਰ ਹੋ ਜਾਂਦੀ ਹੈ ਲੋਕਾਂ ਨੂੰ। ਉਹ ਕਹਿੰਦੇ ਕਿ ਜਿਹੜੀ ਇਹ ਅਵਾਰਡਸ ਦੀ ਲਿਸਟ ਹੁੰਦੀ ਹੈ ਕਿ ਕਿਹਨੂੰ ਮਿਲਣਾ ਕਿਹਨੂੰ ਨਹੀਂ ਮਿਲਣਾ ਹੈਗਾ, ਕਿਹੜੀ ਕੈਟਾਗਰੀ ਦਾ ਕਿਹਨੂੰ ਮਿਲਣਾ, ਇਹ ਸਾਰਾ ਕੁਝ ਜਿਹੜਾ ਹੈਗਾ ਉਹ ਪਹਿਲਾਂ ਸਾਨੂੰ ਪਤਾ ਲੱਗ ਜਾਂਦਾ ਐਕਟਰਸ ਨੂੰ ਜਾਂ ਪ੍ਰੋਡਿਊਸਰਸ ਨੂੰ ਤੇ ਪਤਾ ਹੁੰਦਾ।
ਜੀ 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 ਬਿਲਕੁਲ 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 ਬਿਲਕੁਲ।
ਈਵਨ ਕਿ ਸਾਰਿਆਂ ਨੂੰ ਪਤਾ ਸੀਗਾ ਤੇ ਸਭ ਤੋਂ ਵੱਧ ਇਹਨਾਂ ਵਿੱਚੋਂ ਟਰੋਲ ਹੋ ਰਹੀ ਹੈ ਨੀਰੂ ਬਾਜਵਾ, ਕਿਉਂਕਿ ਨੀਰੂ ਬਾਜਵਾ ਸੇਮ ਡੇ ਹੀ ਪਹਿਲਾਂ ਦੁਪਹਿਰ ਨੂੰ ਚਿੱਟੇ ਕੱਪੜੇ ਪਾ ਕੇ ਉਧਰ ਭੱਲਾ ਸਾਹਿਬ ਦੇ ਸੰਸਕਾਰ ਵਾਲੇ ਦਿਨ ਘਰੇ ਪਹੁੰਚ ਗਈ ਹੈ ਨਾ।
ਹੂੰ ਜੀ ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਫਿਰ ਰਾਤ ਨੂੰ ਪੂਰਾ ਲਿਸ਼ਕ ਪੁਸ਼ਕ ਕੇ, ਪੂਰੀ ਸਾੜੀ ਸੂੜੀ ਪਾ ਕੇ, ਕੱਪੜੇ ਕੁੱਪੜੇ ਪਾ ਕੇ, ਵਧੀਆ ਤਰੀਕੇ ਨਾਲ ਤਿਆਰ ਤਿਉਰ ਹੋ ਕੇ ਉਹ ਉੱਥੇ ਪਹੁੰਚ ਗਈ।
ਹਾਂ।
ਈਵਨ ਮੈਂ ਜਿਮੀ ਸ਼ੇਰਗਿੱਲ ਉੱਥੇ ਦੇਖਿਆ, ਜਿਮੀ ਸ਼ੇਰਗਿੱਲ ਵੀ ਸੰਸਕਾਰ ਦੇ ਟਾਈਮ ਉੱਥੇ ਸੀ, ਉਸ ਤੋਂ ਬਾਅਦ ਫਿਰ ਰਾਤ ਨੂੰ ਅਵਾਰਡ ਦੇ ਰਹੇ ਹਾਂ ਗੁੱਗੂ ਗਿੱਲ ਨੂੰ,
ਉਹੀ ਤੇ ਗੱਲ ਆ ਭਾਜੀ, ਬਹੁਤ ਜਣੇ ਸਨ। ਕਿਸੇ ਨੇ ਅੱਜ ਉਹ ਫੋਟੋ ਜਿਹੀ ਵੀ ਬਣਾ ਕੇ ਪਾਈ ਸੀਗੀ ਇਹਦੀ ਕੁੜੀ ਦੀ ਤੇ ਨੀਰੂ ਬਾਜਵਾ ਦੀ, ਇੱਕ ਚਿੱਟੇ ਕੱਪੜਿਆਂ 'ਚ ਤੇ ਇੱਕ ਸਟੇਜ ਵਾਲੇ ਰੰਗ ਰੰਗੀਲੇ ਕੱਪੜਿਆਂ 'ਚ। ਕਿਸੇ ਨੇ ਲਿਖਿਆ ਸੀਗਾ day time dress, night time dress, ਹੈ ਨਾ, ਇਦਾਂ ਲਿਖ ਕੇ ਕਿਸੇ ਨੇ ਫੋਟੋ ਪਾਈ ਸੀਗੀ। ਤੇ ਗੱਲ ਇਹ ਹੈ ਕਿ ਅਸੀਂ ਨਾ sattie ਸਾਹਿਬ, ਇਹ ਸਾਰਾ ਕੁਝ ਡਰਾਮੈਟਿਕ ਜਿਹਾ ਬਣਦਾ ਜਾਂਦਾ ਦੁਨੀਆ ਦੇ ਵਿੱਚ, ਪਤਾ ਨਹੀਂ ਕੀ ਗੱਲ ਹੈ। ਤੇ ਦੇਖੋ, ਅਵਾਰਡ ਫੰਕਸ਼ਨ ਤੇ ਤੁਸੀਂ ਨਾ ਵੀ ਜਾਂਦੇ, ਮੈਨੂੰ ਲੱਗਦਾ ਨਹੀਂ ਕੋਈ ਬਹੁਤਾ ਇਹਨਾਂ ਦੀ ਪਪੂਲੈਰਿਟੀ ਵਿੱਚ ਕੋਈ ਘਾਟਾ ਪੈਣਾ, ਸਗੋਂ ਜ਼ਿਆਦਾ ਨੰਬਰ ਬਣਦੇ ਨੇ ਲੋਕਾਂ ਦੇ ਵਿੱਚ, ਇਮੇਜ ਤੁਹਾਡੀ ਅੱਛੀ ਹੁੰਦੀ ਹੈ ਕਿ ਯਾਰ ਦੇਖੋ ਹੁਣ gippy grewal, gurpreet ghuggi, ਫਿਰ binnu dhillon, ਹੋਰ ਤਿੰਨ ਚਾਰ ਉੱਥੇ ਸੀਗੇ।
ਬੀਨੂ ਢਿੱਲੋਂ।
ਉਹ ਭਾਜੀ ਜਿਹੜੀ ਉਹਨਾਂ ਨੇ ਸਾਬਤ ਕਰ ਦਿੱਤਾ ਕਿ ਅਸੀਂ ਫਿਲਮੀ ਨਹੀਂ ਗੇ, ਅਸੀਂ ਰੀਅਲ 'ਚ ਹਾਂ।
ਹਾਂ, ਅਸੀਂ ਦਿਲੋਂ ਪਿਆਰ ਕਰਦੇ ਹਾਂ।
ਉਹਨਾਂ ਨੇ ਸਾਬਤ ਕਰ ਦਿੱਤਾ ਕਿ ਦਿਲੋਂ ਪਿਆਰ ਕਰਦੇ ਹੋ ਕਿ ਉਹਨਾਂ, ਹਾਲਾਂਕਿ ਉਹਨਾਂ ਦੀਆਂ ਫਿਲਮਾਂ ਨੋਮੀਨੇਟਡ ਵੀ ਸੀਗੀਆਂ, ਅਵਾਰਡ ਵੀ ਉਹਨਾਂ ਦੇ ਅਨਾਉਂਸ ਹੋਏ ਪਏ ਸੀਗੇ, ਪਰ ਉਹ ਬੰਦਾ ਉੱਥੋਂ ਹਿੱਲੇ ਨਹੀਂ।
6 ਅਵਾਰਡ ਮਿਲੇ ਭਾਜੀ ਗਿੱਪੀ ਗਰੇਵਾਲ ਨੂੰ।
ਦੇਖੋ,
ਤੁਸੀਂ ਦੇਖੋ, 6 ਅਵਾਰਡ ਮਿਲੇ ਉਸ ਇਨਸਾਨ ਨੂੰ, ਪਰ ਉਹ ਬੰਦਾ ਰਿਸੀਵ ਕਰਨ ਨਹੀਂ ਗਿਆ, ਉਹਨਾਂ ਦੀ ਟੀਮ ਦੇ ਵਿੱਚੋਂ ਬਹਾਨਾ ਲੈ ਗਿਆ।
ਹਾਂ, ਰਿਸੀਵ ਕਰਨ ਨਹੀਂ ਗਏ ਭਾਜੀ, ਕੋਈ ਵੀ ਨਹੀਂ ਗਿਆ ਉਹਨਾਂ ਵਿੱਚੋਂ। ਮੈਂ ਸਲੂਟ ਕਰਦਾ ਭਾਜੀ ਇਹੋ ਜਿਹੇ ਜਜ਼ਬੇ ਨੂੰ, ਇਹੋ ਜਿਹੇ ਪਿਆਰ ਨੂੰ। ਉਹਨਾਂ ਨੇ ਸਾਬਤ ਕੀਤਾ ਵੀ ਅਵਾਰਡ ਅਵੂਰਡ ਸਾਰੀ ਉਮਰ ਚੱਲਦੇ ਰਹਿਣੇ ਨੇ, ਅੱਜ ਇਸ ਪਰਿਵਾਰ ਨੂੰ ਸਾਡੀ ਲੋੜ ਆ ਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਅੱਜ ਤੱਕ ਵੀ ਉਹ ਖੜੇ ਨੇ, ਬਿਲਕੁਲ ਉਹਨਾਂ ਵਿੱਚੋਂ ਕੋਈ ਗਿਆ ਨਹੀਂ। ਚੰਗਾ ਲੱਗਾ ਮੈਨੂੰ। ਜਿਹੜਾ ਕੋਈ ਚੰਗਾ ਕੰਮ ਕਰੇਗਾ ਅਸੀਂ ਦਿਲ ਖੋਲ ਕੇ ਤਾਰੀਫ ਕਰਾਂਗੇ, ਤੇ ਜਿਹੜਾ ਕੋਈ ਇਦਾਂ ਦੀਆਂ ਫੁਕਰੀਆਂ ਮਾਰੇਗਾ ਫਿਰ ਨੈਚੁਰਲੀ ਅਸੀਂ ਬੋਲਾਂਗੇ। ਮੈਂ ਤਾਂ ਸਪੈਸ਼ਲੀ ਬੋਲਾਂਗਾ, ਬਾਕੀਆਂ ਦਾ ਪਤਾ ਨਹੀਂ।
ਪਰ ਭਾਜੀ ਨਹੀਂ, ਸਹੀ ਗੱਲ ਹੈ, ਇਸ ਗੱਲ ਦੇ ਵਿੱਚ ਤੁਹਾਡੀ ਸਾਰਿਆਂ ਨੇ ਦਾਦ ਦਿੱਤੀ ਹੈ ਇਸ ਗੱਲ ਨੂੰ ਕਿ ਹਾਂ ਤੁਸੀਂ ਖੁੱਲ੍ਹ ਕੇ ਬੋਲੇ ਹੋ ਇਸ ਚੀਜ਼ ਦੇ ਉੱਪਰ। ਈਵਨ ਕਿ ਤੁਹਾਡੇ ਪਰਿਵਾਰਕ ਮੈਂਬਰ ਵੀ ਹੈ ਨਾ, ਹੰਸ ਭਾਜੀ ਵੀ, ਉਹ ਵੀ ਉੱਥੇ ਗਏ ਹੋਏ ਸੀਗੇ, ਈਵਨ ਕਿ ਦੁਪਹਿਰ ਨੂੰ ਉਹ ਸੰਸਕਾਰ 'ਤੇ ਆਏ ਹੋਏ ਸੀਗੇ ਤੇ ਰਾਤ ਨੂੰ ਉਸੇ ਅਵਾਰਡ ਦੇ ਉੱਪਰ ਗਏ ਹੋਏ ਸੀਗੇ।
ਜੀ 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 ਹੂੰ ਜੀ ਜੀ
ਮੈਨੂੰ ਲੱਗਿਆ, ਮੈਂ ਕਿਹਾ ਭਾਜੀ ਨੂੰ ਜ਼ਰੂਰ ਬਾਅਦ ਦੇ ਵਿੱਚ ਘਰਦਿਆਂ ਨੇ ਬੋਲਿਆ ਜ਼ਰੂਰ ਹੋਣਾ ਕਿ ਯਾਰ ਤੁਸੀਂ ਘਰ ਦੇ ਮੈਂਬਰ ਹੋ ਕੇ ਹੀ ਮੇਰੇ ਬਾਰੇ ਬੋਲੀ ਜਾ ਰਹੇ ਹੋ।
ਨਹੀਂ ਜਾਣਾ ਚਾਹੀਦਾ ਸੀ ਉਹਨਾਂ ਨੂੰ ਵੀ। ਹਾਂ, ਨਹੀਂ, ਮੈਨੂੰ ਪਤਾ ਹੁੰਦਾ ਡਾਂਗਾ ਡੂੰਗਾ ਹੁਣ ਮੈਂ ਦੂਰ ਬੈਠਾ ਗਾਲਾਂ ਪੈ ਜਾਂਦੀਆਂ ਤੇ ਕੋਲ ਹੁੰਦਾ ਸ਼ਾਇਦ ਥਾਪੀਆਂ ਵੀ ਪੈ ਜਾਂਦੀਆਂ, ਤੇ ਇਸ ਕਰਕੇ ਪਰ ਕੋਈ ਨਹੀਂ, ਨਹੀਂ ਜਾਣਾ ਚਾਹੀਦਾ। ਮੈਂ ਹੁਣ ਵੀ ਕਹਾਂਗਾ ਨਹੀਂ ਜਾਣਾ ਚਾਹੀਦਾ, ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ ਸੀ ਭਾਜੀ।
ਨਹੀਂ ਜਾਣਾ ਚਾਹੀਦਾ।
ਇੱਕ ਤੁਸੀਂ ਦੇਖੋ, ਇੱਕ ਪਾਸੇ ਤੁਸੀਂ ਅਨਾਉਂਸ ਕਰਦੇ ਆ ਵੀ ਜੇ ਜਿੰਨੇ ਕੁ ਮੈਨੂੰ ਅਵਾਰਡ ਮਿਲੇ ਆ 2 ਮਹੀਨੇ ਲੱਗ ਜਾਣ ਗਿਣਨ ਨੂੰ, ਫਿਰ ਇੱਕ ਅਵਾਰਡ ਨਹੀਂ ਵੀ ਲਿਆ ਉਹ, ਹਾਲਾਂਕਿ ਉਹ ਘਰ ਪਹੁੰਚ ਜਾਣਾ ਅਵਾਰਡ, ਸਾਰੇ ਆਰਟਿਸਟਾਂ ਦੀ ਮੈਂ ਗੱਲ ਕਰਦਾ ਹਾਂ ਨਾ। ਤੇ ਤੁਸੀਂ ਯਾਰ ਉਹਦੇ ਵਾਸਤੇ ਤੁਸੀਂ ਇਹ ਦੇਖੋ ਕਿ ਤੁਸੀਂ ਪਹਿਲੋਂ ਕਿਸ ਜਗ੍ਹਾ ਤੇ ਬੈਠੇ ਹੋ। ਜੇ 2-4 ਦਿਨ ਅੱਗੇ ਪਿੱਛੇ ਹੁੰਦਾ ਚਲੋ ਮੰਨ ਲੈਂਦੇ, ਤੁਸੀਂ ਸੇਮ ਡੇ ਹੀ ਤੁਸੀਂ ਤੇ ਮੈਨੂੰ ਚੰਗਾ ਨਹੀਂ ਲੱਗਾ। ਸੋ ਮੈਂ ਬਹੁਤ ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ।
ਈਵਨ ਕਿ ਭਾਜੀ ਉੱਥੇ ਅਰੇਂਜਮੈਂਟ ਨੂੰ ਲੈ ਕੇ ਵੀ ਤੁਸੀਂ ਦੇਖਿਆ ਹੋਊਗਾ, ਤੁਸੀਂ ਇਵੈਂਟ ਦੇ ਅਰੇਂਜਮੈਂਟ ਨੂੰ ਲੈ ਕੇ ਵੀ ਦੇਖੀਆਂ ਹੋਈਆਂ ਵੀਡੀਓ ਉਹ, ਕਿ ਜੀ ਖਾਨ ਵੀ, ਭਾਨਾ ਐਲੇ ਜਿਹੜਾ gippy grewal ਦੀ ਟੀਮ ਦਾ ਮੈਂਬਰ ਹੈ ਨਾ, ਉਹ ਵੀ ਉੱਥੇ ਗਿਆ।
ਜੀ ਜੀ ਹਾਂਜੀ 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 ਹਾਂਜੀ।
ਜੀ ਖਾਨ ਔਰ ਭਾਨਾ ਐਲੇ ਇਕੱਠੇ ਰਲ ਕੇ ਹੀ ਗੱਲ ਕਹਿ ਰਹੇ ਆ ਕਿ ਯਾਰ ਤੁਹਾਡਾ ਅਰੇਂਜਮੈਂਟ ਬੜਾ ਬੇਕਾਰ ਸੀ ਉਰੇ, ਸਾਨੂੰ ਨਹੀਂ ਵਧੀਆ ਲੱਗਿਆ। ਈਵਨ ਕਿ ਮੀਡੀਆ ਜਿਵੇਂ ਬਾਹਰ ਖੜਾ, ਤੁਸੀਂ ਮੀਡੀਆ ਬਾਰੇ ਵੀ ਕੱਲ੍ਹ ਬੋਲ ਰਹੇ ਸੀਗੇ ਕਾਫੀ, ਮੈਂ ਦੇਖਿਆ ਉਸ ਵੀਡੀਓ ਦੇ ਵਿੱਚ।
ਕੀ ਕੀਤਾ ਜਾਵੇ ਯਾਰ ਇਹਨਾਂ ਲੋਕਾਂ ਦਾ, ਕੀ ਕੀਤਾ ਜਾਵੇ ਭਾਜੀ?
ਰਾਤ ਮੈਂ ਦੁਬਾਰਾ ਫੇਰ ਦੇਖੀ ਉਹ ਵੀਡੀਓ।
ਜਦੋਂ ਸਾਡੇ ਕੋਲ ਕੁਛ ਵੀ ਨਹੀਂ ਹੁੰਦਾ ਤੇ ਉਦੋਂ ਅਸੀਂ ਬਹੁਤ ਤਰਲੋ ਮੱਛੀ ਹੋਏ ਫਿਰਦੇ ਹਾਂ, ਤੇ ਜਦੋਂ ਸਾਡੇ ਕੋਲ ਬਹੁਤ ਕੁਛ ਮਿਲ ਜਾਂਦਾ ਤੇ ਫਿਰ ਅਸੀਂ ਉੱਪਰ ਨੂੰ ਮੂੰਹ ਕਰ ਕਰਕੇ ਥੁੱਕਦੇ ਹਾਂ। ਜਿਹੜੀ ਮੀਡੀਆ ਤੁਸੀਂ ਗੱਲ ਕੀਤੀ ਆ ਭਾਜੀ, ਆਪਾਂ ਵੀ ਮੀਡੀਆ ਵਿੱਚ ਆ। ਹੁਣ ਚਲੋ ਮੈਨੂੰ ਵੀ ਮੀਡੀਆ ਪਰਸਨ ਹੀ ਕਹਿ ਦਿੰਦੇ ਆ, ਹਾਲਾਂਕਿ ਮੈਨੂੰ ਆਪਣੇ ਆਪ ਮੈਂ ਕਨਫਿਊਜ਼ ਰਹਿੰਦਾ ਕਿ ਮੈਂ ਮੀਡੀਆ ਪਰਸਨ ਹੈਗਾ ਜਾਂ ਨਹੀਂ, ਪਰ ਤੁਸੀਂ ਤੇ ਹੋ ਚਲੋ ਵੱਡੇ ਚੈਨਲਾਂ ਵਾਲੇ। ਦੇਖੋ, ਉੱਥੇ ਮੀਡੀਆ ਦੀ ਜਿਹੜੀ ਗੱਲ ਮੈਂ ਕੀਤੀ ਸੀ ਆਪਣੀ ਵੀਡੀਓ ਵਿੱਚ, ਉਹ ਮੈਂ ਫਿਰ ਦੁਹਰਾਉਣਾ ਚਾਹੁੰਦਾ ਤੁਹਾਡੇ ਜਿਹੜੇ channel sattrang ਦੇ ਵਿਊਅਰਸ ਵਾਸਤੇ ਕਿ ਉੱਥੇ ਬਹੁਤ ਸਾਰੀਆਂ ਵੀਡੀਓ ਉਹਨਾਂ ਦੀਆਂ ਵਾਇਰਲ ਵੀ ਕੀਤੀਆਂ। ਇੱਕ ਲਾਲ ਜਿਹੀ ਟੀ-ਸ਼ਰਟ ਦੇ ਵਿੱਚ ਬੰਦਾ ਬਹੁਤ ਬੋਲਦਾ ਉੱਚੀ ਉੱਚੀ, ਆਹ ਮੀਡੀਆ ਨੂੰ ਇੱਦਾਂ ਕਰਤਾ, ਉੱਥੇ ਜੀ ਦੇਖੋ ਉੱਥੇ ਜਸਵਿੰਦਰ ਭੱਲੇ ਦਾ ਸਿਵਾ ਨਹੀਂ ਅਜੇ ਠੰਡਾ ਹੋਇਆ ਸੀ, ਲੋਕੀ ਇੱਥੇ ਆ ਕੇ ਆਰਟਿਸਟ ਲੱਗ ਪਏ ਆਪਣੀਆਂ ਰੰਗ ਰਲੀਆਂ ਮਨਾਉਣ। ਤੇ ਜੇ ਬਹੁਤਾ ਇਸ ਮੀਡੀਆ ਨੂੰ ਦੁੱਖ ਸੀਗਾ ਜਸਵਿੰਦਰ ਭੱਲੇ ਦਾ, ਤੇ ਇਹ ਪਹਿਲੀ ਗੱਲ ਇਹ ਉੱਥੇ ਕਾਹਤੋਂ ਆਏ, ਸੋਚ ਕੇ ਦੇਖੋ। ਫਿਰ ਤੁਸੀਂ ਵੀ ਉੱਥੇ।
ਭਾਜੀ ਮੈਂ ਹੁਣ ਜ਼ਿਕਰ ਨਹੀਂ ਕਰੂੰਗਾ ਕਿਉਂਕਿ ਪਤਾ ਤਾਂ ਹੈ ਮੈਨੂੰ ਲਾਲ ਟੀ-ਸ਼ਰਟ ਵਾਲੇ ਕਿਹਨਾਂ ਦੀ ਤੁਸੀਂ ਗੱਲ ਕਰੀ, ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ। ਉਹ ਪਹਿਲਾਂ ਮੈਨੂੰ ਸੰਸਕਾਰ 'ਤੇ ਮਿਲੇ, ਬਾਅਦ ਦੇ ਵਿੱਚ ਰਾਤ ਨੂੰ ਜਦੋਂ ਵੀਡੀਓ ਦੇਖੀ ਮੈਂ ਉਹ ਵੀ ਉੱਥੇ ਹੈਰਾਨ ਕਿ ਤੁਸੀਂ ਪਹਿਲਾਂ ਉਹੀ ਪਹਿਲਾਂ ਟੀ-ਸ਼ਰਟ ਚਿੱਟੀ ਪਾਈ ਵੀ ਸੀਗੀ, ਰਾਤ ਨੂੰ ਉਹਨਾਂ ਦੀ ਵੀ ਲਾਲ ਹੋ ਗਈ, ਪਤਾ ਤੁਹਾਨੂੰ?
ਅੱਛਾ, ਹੂੰ, ਹਾਂ ਹਾਂ, ਦੱਸੋ।
ਤੇ ਮੈਂ ਖੁਦ ਦੇਖ ਕੇ ਹੈਰਾਨ ਕਿ ਸਭ ਤੋਂ ਪਹਿਲਾਂ ਤਾਂ
ਆਹੋ, ਉਹੀ ਤੇ ਇਹੋ ਹੀ ਤੇ ਗੱਲ ਉਸਨੇ ਉਹ ਸਾਰਾ ਹੀ ਮੀਡੀਆ, ਉਹ ਸਾਰਾ ਹੀ ਮੀਡੀਆ ਜਿਹੜਾ ਵੀ ਬੋਲਣਾ, ਕੁੜੀਆਂ ਵੀ ਨੇ ਕੁਛ ਮੀਡੀਆ ਦੇ ਵਿੱਚ। ਤੇ ਅੱਛਾ, ਉਹਨਾਂ ਨੂੰ ਭੱਲਾ ਸਾਹਿਬ ਦੇ ਜਾਣ ਦਾ ਦੁੱਖ ਨਹੀਂਗਾ, ਉਹ ਤਾਂ ਉੱਥੇ ਤੁਹਾਨੂੰ ਪਤਾ ਹੀ ਆ ਰੰਗ ਬਰੰਗੇ ਕੱਪੜੇ ਪਾ ਕੇ ਆ ਗਏ ਉੱਥੇ, ਏਡੇ ਏਡੇ ਲੈਂਸ ਵਾਲੇ ਕੈਮਰੇ ਚੱਕ ਕੇ ਤੇ ਮਾਈਕ ਚੱਕ ਕੇ ਪਹੁੰਚ ਗਿਆ ਉੱਥੇ।
ਹਾਂ
ਉਹਨਾਂ ਨੂੰ ਭੱਲਾ ਸਾਹਿਬ ਦਾ ਦੁੱਖ ਨਹੀਂ, ਉਹ ਕਲਪੇ ਕੇਸ ਗੱਲੋਂ ਕਿਉਂਕਿ ਉਹਨਾਂ ਨੂੰ ਉੱਥੇ ਵੜਨ ਨਹੀਂ ਦਿੱਤਾ, ਉਹਨਾਂ ਨੂੰ ਕੋਈ ਟਿਕਟਾਂ ਕੋਈ ਪਾਸ ਨਹੀਂ ਦਿੱਤਾ। ਕਹਿੰਦੇ ਇੱਥੇ ਖੂੰਜੇ ਜਿਹੇ 'ਚ ਬੈਠ ਕੇ ਕਵਰੇਜ ਕਰਨੀ ਕਰ ਲਓ, ਨਹੀਂ ਤਾਂ ਦੌੜੋ ਘਰੋਂ ਘਰ ਆਪਣੇ। ਉਹਨਾਂ ਨੇ ਇੱਦਾਂ ਕਿਹਾ ਸੀਗਾ ਤੇ ਇਸੇ ਕਰਕੇ ਉਹ ਕਲਪ ਗਏ।
ਬਿਲਕੁਲ
ਜੇ ਹੁਣ ਉਹਨਾਂ ਨੇ ਯੂਜ਼ ਕੀਤਾ ਭੱਲਾ ਸਾਹਿਬ ਦਾ ਨਾਮ,
ਭਾਜੀ ਉਹ ਗੁੱਸਾ ਤਾਂ ਉਹਨਾਂ ਨੂੰ ਇਸੇ ਗੱਲ ਦਾ ਸੀਗਾ, ਉਹਨਾਂ ਨੂੰ ਗੁੱਸਾ ਜਿਹੜਾ ਹੈਗਾ ਉਹ ਕੱਢ ਪੰਜਾਬੀ ਸਿੰਗਰਾਂ ਦੇ ਐਕਟਰਾਂ ਤੇ ਦਿੱਤਾ।
ਹਾਂ ਬਸ ਕੱਢ ਪੰਜਾਬੀ ਸਿੰਗਰਾਂ ਤੇ ਉਹਨਾਂ ਨੇ।
ਹਾਲਾਂਕਿ ਮਲਕੀਤ ਰੌਣੀ ਜੀ ਕਹਿੰਦੇ ਕਿ ਪੰਜਾਬੀ ਸਿੰਗਰਾਂ ਦਾ ਤਾਂ ਸ਼ੋਅ ਵੀ ਨਹੀਂ ਸੀਗਾ ਇਹ ਸ਼ੋਅ ਹੀ ਬਾਲੀਵੁੱਡ ਵਾਲਿਆਂ ਦਾ ਸੀਗਾ ਕਿ ਫਿਲਮ ਫੇਅਰ ਜਿਹੜਾ ਅਵਾਰਡ ਕਰਵਾਇਆ ਸੀਗਾ। ਈਵਨ ਕਿ ਕਹਿੰਦੇ ਕਿ ਜਿਹੜਾ ਕਰਾਊਡ ਵੀ ਆਇਆ ਹੋਇਆ ਸੀ ਨਾ ਭਾਜੀ ਇਸ ਅਵਾਰਡ ਸ਼ੋਅ ਦੇ ਵਿੱਚ, ਉਹ ਵੀ ਕਹਿੰਦੇ ਬੰਬੇ ਤੋਂ ਲੈ ਕੇ ਆਂਦਾ ਗਿਆ ਸੀ।
ਤੁਸੀਂ ਸੋਚ ਕੇ ਦੇਖੋ, ਜਾਂ ਤੁਹਾਨੂੰ ਪਤਾ ਆ ਵੀ ਬੰਬੇ ਦਾ ਸ਼ੋਅ ਆ, ਪੰਜਾਬੀ ਸਿੰਗਰਾਂ ਦਾ ਸ਼ੋਅ, ਤੇ ਤੁਸੀਂ ਗਏ ਕੀ ਕਰਨ ਉੱਥੇ? ਜੇ ਤੁਹਾਨੂੰ ਭੱਲਾ ਸਾਹਿਬ ਦਾ ਵੀ ਜੇ ਬਹੁਤਾ ਦੁੱਖ ਆ, ਉਹਨਾਂ ਨੇ ਭੱਲਾ ਸਾਹਿਬ ਦਾ ਸਹਾਰਾ ਲੈ ਕੇ ਤੇ ਬੋਲਣਾ ਸ਼ੁਰੂ ਕਰ ਦਿੱਤਾ। ਤੇ ਜੇ ਉਹਨਾਂ ਨੂੰ ਟਿਕਟਾਂ ਮਿਲ ਜਾਂਦੀਆਂ, ਪਾਸ ਮਿਲ ਜਾਂਦੇ, ਅੱਧੇ ਜਾ ਕੇ ਬਿਠਾ ਦਿੰਦੇ ਸੁਣ, ਫਿਰ ਬਹੁਤ ਵਧੀਆ ਸੀ। ਫਿਰ ਭੱਲਾ ਚਲੇ ਗਿਆ, ਚਲੇ ਗਿਆ ਭੱਲਾ ਸਾਹਿਬ ਤੇ ਕੋਈ ਰੌਲਾ ਨਹੀਂ। ਫਿਰ ਕਲਾਕਾਰ ਵੀ ਉੱਥੇ, ਉਹ ਜਿਨ੍ਹਾਂ ਕਲਾਕਾਰਾਂ ਦੀ ਗੱਲ ਕਰ ਰਹੇ ਨੇ, ਉਹ ਰੌਲਾ ਪਾ ਪਾ ਕੇ, ਦੇਖੋ ਜੀ ਕਲਾਕਾਰ ਆ ਗਏ ਇੱਥੇ, ਦੇਖੋ ਇਹਨਾਂ ਨੇ ਹੁਣੇ ਭੱਲਾ ਸਾਹਿਬ ਦੇ ਉੱਥੇ ਸਿਵਿਆਂ ਤੇ ਬੈਠੇ ਸੀ, ਇੱਥੇ ਆ ਕੇ ਰੰਗ ਰਲੀਆਂ ਮਨਾਉਣ ਡਏ। ਤੇ ਜੇ ਟਿਕਟਾਂ ਪਾਸ ਮਿਲ ਜਾਂਦੇ, ਅੰਦਰ ਬਹਿ ਜਾਂਦੇ ਮਜ਼ੇ ਨਾਲ, ਉਹਨਾਂ ਕਲਾਕਾਰਾਂ ਨਾਲ ਇਹਨਾਂ ਨੇ ਝੂਮ ਝੂਮ ਕੇ ਭੰਗੜੇ ਪਾਉਣੇ ਸੀ ਤੇ ਉਹਨਾਂ ਦੀਆਂ ਲੰਬੀਆਂ ਲੰਬੀਆਂ ਬਾਈਟਸ ਲੈਣੀਆਂ ਸੀਗੀਆਂ। ਵੀ ਕਿਵੇਂ ਲੱਗਾ ਤੁਹਾਨੂੰ ਅਵਾਰਡ, ਕਿਵੇਂ ਲੱਗਾ?
ਭਾਜੀ ਗੱਲ ਚੱਕਰ ਕੀ ਹੈ,
ਹਾਂਜੀ।
ਚੱਕਰ ਇਹ ਦੇਖਣ ਗਏ ਸੀ ਜੈਕਲਿਨ ਫਰਨੈਂਡਸ, ਉਰਵਸ਼ੀ ਰੌਤੇਲਾ, ਇਹ ਸਾਰਿਆਂ ਨੂੰ ਦੇਖਣ ਗਏ ਸੀਗੇ, ਉੱਥੇ ਇਹਨਾਂ ਨੂੰ ਵੜਨ ਨਹੀਂ ਦਿੱਤਾ ਹੈਗਾ।
<laughs> ਗੱਲ ਨਹੀਂ। ਆਹੋ, ਉੱਥੇ ਚਿਹਰੇ ਆਪ।
ਇਹ ਵੈਸੇ ਵੀ ਜਿਹੜੇ ਸਾਡੇ ਇੱਥੇ ਪੰਜਾਬ ਦੇ PR ਵਾਲੇ ਸਿਸਟਮ ਵਾਲਾ ਜਿਹੜਾ ਹੈਗਾ ਨਾ ਭਾਜੀ, ਉਰੇ ਬਹੁਤ ਮਾੜਾ ਸਿਸਟਮ ਹੈ PR ਦਾ।
ਹਾਂ ਹਾਂਜੀ
ਉਹਨਾਂ ਨੇ ਚੈਨਲ ਵੀ ਉਹੀ ਬੁਲਾਣੇ ਆ ਤੇ ਉਹਨਾਂ ਦੇ ਸੈਲੀਬ੍ਰਿਟੀ ਵੀ ਉਹੀ ਹੋਣਗੇ ਗਿਣਵੇਂ ਚੁਣਵੇਂ, ਸਵਾਲ ਵੀ ਉਹਨਾਂ ਦੇ ਆਪਣੇ ਦਿੱਤੇ ਹੋਏ ਹੁੰਦੇ ਆ। ਸੋ ਉੱਥੇ ਚਲੇ ਜਾਂਦੇ ਆ ਜਿੱਥੇ ਮਤਲਬ ਕਿ ਇਹਨਾਂ ਨੂੰ ਹੁੰਦਾ ਕਿ ਹਾਂ, ਮੈਂ ਹੁਣ ਨਾਮ ਨਹੀਂ ਲਵਾਂਗਾ ਕਿਸੇ ਬੰਦੇ ਦਾ ਵੀ, ਪਰ ਬਹੁਤ ਚੰਗੀ ਤਰੀਕੇ ਨਾਲ ਤੁਹਾਨੂੰ ਪਤਾ ਲੱਗ ਜਾਊਗਾ, ਉਹ ਗਿਣਵੇਂ ਚੁਣਵੇਂ ਹੀ ਚੈਨਲਸ ਨੇ, ਗਿਣਵੇਂ ਚੁਣਵੇਂ ਹੀ ਉਹ ਸਟਾਰਸ ਨੇ, ਬਸ ਘੁੰਮ ਘੁਮਾ ਕੇ ਰੋਜ਼ ਇਹ ਉੱਥੇ ਹੀ ਪਹੁੰਚੇ ਹੁੰਦੇ ਆ, ਰੋਜ਼ ਇੱਕ ਦੂਜੇ ਨੂੰ ਬਸ ਟੱਕਰ ਜਾਂਦੇ ਆ।
ਜੀ। ਬਸ ਬਸ, ਹਰ ਜਗ੍ਹਾ, ਹਰ ਜਗ੍ਹਾ ਮੈਨੂੰ ਪਤਾ, ਮੈਨੂੰ ਪਤਾ ਹਰ ਜਗ੍ਹਾ ਉਹ ਪਹੁੰਚੇ ਹੁੰਦੇ ਨੇ ਵਿਚਾਰੇ, ਦੌੜ ਦੌੜ ਕੇ ਮਗਰ ਬਾਈਟਾਂ ਲੈਂਦੇ ਹੁੰਦੇ ਨੇ।
ਮੈਂ ਹੈਰਾਨ ਹਾਂ PR ਵਾਲਿਆਂ ਤੋਂ ਵੀ।
ਤੇ ਮੈਂ ਕਹਿੰਦਾ ਕੀ ਗੱਡਾ ਖੜਾ ਇਹੋ ਜਿਹੀ ਪੱਤਰਕਾਰੀ ਹੋਣੋਂ, ਹਨਾ। ਤੇ ਉਹਨਾਂ ਨੂੰ ਮੈਨੂੰ ਪਤਾ ਹੁਣੇ ਚੁਭਣੀਆਂ ਨੇ ਗੱਲਾਂ, ਪਰ ਕੋਈ ਗੱਲ ਨਹੀਂ, ਸੱਚ ਤੇ ਸੱਚ ਹੀ ਹੈ ਨਾ। ਤੁਸੀਂ ਜੇਕਰ ਉਹ ਜੇ ਉਹੀ ਗੱਲ ਫਿਰ ਕਿ ਉਹਨਾਂ ਨੇ ਉੱਥੇ ਅੰਦਰ ਵਾੜ ਲੈਂਦੇ, ਬਿਠਾ ਲੈਂਦੇ, ਤੇ ਇਹਨਾਂ ਨੇ ਉਹਨਾਂ ਜਿਨ੍ਹਾਂ ਕਲਾਕਾਰਾਂ ਦੀ ਨਿਖੇਧੀ ਕਰ ਰਹੇ ਸੀ ਉੱਥੇ, ਉਹਨਾਂ ਕਲਾਕਾਰਾਂ ਦੇ ਇਹਨਾਂ ਨੇ ਬਾਈਟਾਂ ਲੈਣੀਆਂ ਸੀਗੀਆਂ, ਕਿੱਦਾਂ ਲੱਗਾ ਜੀ ਅਵਾਰਡ ਫੰਕਸ਼ਨ, ਤੇ ਉਸੇ ਅਵਾਰਡ ਫੰਕਸ਼ਨ ਦੀਆਂ ਤਾਰੀਫਾਂ ਕਰਨੀਆਂ ਸੀ ਇਹਨਾਂ ਨੇ। ਪਰ ਗੱਲ ਬਣੀ ਨਹੀਂ, ਉਹਨਾਂ ਨੇ ਤੁੰਨ ਕੇ ਬੇਇੱਜ਼ਤੀ ਕੀਤੀ, ਕਹਿੰਦੇ ਇੱਥੇ ਬੈਠੋ ਤੇ ਨਹੀਂ ਬੈਠਣਾ ਤਾਂ ਆਪੋ ਆਪਣੇ ਘਰੀ ਜਾਓ। ਤੇ ਉਹ ਫਿਰ ਭੱਲਾ ਸਾਹਿਬ ਦਾ ਨਾਮ ਉਹਨਾਂ ਨੇ ਉਹ ਸਹਾਰਾ ਲੈ ਕੇ ਤੇ ਫਿਰ ਬੜੀ ਅੱਛਾ। sattie ਸਾਹਿਬ, ਲੋਕੀ ਵੀ ਕਮਾਲ ਦੇ ਨੇ ਯਾਰ, ਮੈਂ ਕਹਿੰਦਾ ਨਾ ਲਕੀਰ ਦੇ ਫਕੀਰ ਲੋਕੀ ਬਣ ਜਾਂਦੇ ਨੇ, ਲੋਕੀ ਵੀ ਕਮਾਲ ਦੇ ਨੇ। ਜਿਹੜੀ ਗੱਲ ਆਪਾਂ ਸਮਝਦੇ ਆ ਵੀ ਕਿਉਂ ਉਹ ਕਿਸੇ ਨੇ ਨਹੀਂ ਉਹ ਸਮਝੀ ਗੱਲ, ਲੋਕੀ ਉੱਥੇ ਵੀ ਕਮੈਂਟ ਕਰੀ ਜਾਂਦੇ ਨੇ, ਬਿਲਕੁਲ ਸਹੀ ਕਿਹਾ ਜੀ ਤੁਸੀਂ, ਇਹ ਕਲਾਕਾਰ ਇੱਦਾਂ ਹੁੰਦੇ, ਕਲਾਕਾਰ ਉਹ ਫਿੱਟੇ ਮੂੰਹ। ਤੁਸੀਂ ਉਹਨਾਂ ਨੂੰ ਵੀ ਦੇਖੋ ਤੇ ਉਹਨਾਂ ਦੀ ਹਾਲਤ ਉਹ ਪਸੀਨੋ ਪਸੀਨੀ ਹੋਏ ਕਾਹਤੋਂ ਨੇ, ਇਹ ਵੀ ਦੇਖੋ ਨਾ ਤੁਸੀਂ।
ਉਹ ਤਾਂ ਪਾਣੀ ਦੀ ਬੋਤਲਾਂ ਵੀ ਲੈ ਕੇ ਆਪ ਖੜੇ ਆ।
ਲੈ ਦੱਸ, ਉਹ ਕਹਿੰਦੇ ਹੁਣੇ ਦੇਖਣੇ ਸੀ, ਉਹ ਕਿਹੜੀ ਤੁਸੀਂ ਕੁੜੀ ਕਿਹਾ, ਮੈਂ ਨਾਂ ਹੀ ਭੁੱਲ ਗਿਆ, ਕਿਹਨੂੰ ਦੇਖਣ ਗਏ ਸੀ?
ਜੈਕਲਿਨ ਫਰਨੈਂਡਸ, ਜੈਕਲਿਨ ਫਰਨੈਂਡਸ,
ਆਹੋ, ਉਹਨੂੰ ਦੇਖਣ ਗਏ, ਕਹਿੰਦੇ ਸਾਨੂੰ ਮੂੰਹ ਕਹਿੰਦੇ ਫੇਰ ਉਹੀ ਦੇਖਣੇ ਪਏ, ਜਿਹਦੇ ਰੋਜ਼ ਸਾਰੀ ਦਿਹਾੜੀ ਦੇਖਦੇ ਉਹ ਇੱਕ ਦੂਜੇ ਦੇ ਮੂੰਹ ਦੇਖਣੇ ਪਏ।
ਉਹ ਵੀ ਬਾਹਰੋਂ ਬਾਹਰ।
ਆਹੋ, ਉਹ ਵੀ ਬਾਹਰੋਂ ਬਾਹਰ।
ਅੱਛਾ, ਇਹੋ ਜਿਹੇ ਮੌਕੇ ਭਾਜੀ ਜਿਹੜੇ ਨਾਲ ਕਲੋਜ਼ ਬਣਦੇ ਆ ਨਾ ਤੁਹਾਡੇ ਆਰਟਿਸਟ, ਕਿਉਂਕਿ ਰੋਜ਼ ਉਹਨਾਂ ਨੂੰ ਮਿਲਣਾ ਗਿਲਣਾ, ਜਦੋਂ ਤੁਸੀਂ ਉਹਨਾਂ ਨਾਲ ਜਾ ਕੇ ਬੈਠਣਾ ਹੈ ਨਾ ਪੀਸੀ ਦੇ ਉੱਪਰ, ਤੇ ਲੱਗਦਾ ਤਾਂ ਫਿਰ ਉਦੋਂ ਇਹ ਹੈ ਕਿ ਸਾਡਾ ਭਾਜੀ ਇਹਨਾਂ ਨਾਲ ਬਹੁਤ ਪਿਆਰ ਪੈ ਗਿਆ ਤੇ ਹੁਣ ਤਾਂ ਇਹ ਸਾਨੂੰ ਕਿਤੇ ਵੀ ਅਸੀਂ ਕੋਈ ਕੰਮ ਕਹਿ ਦਈਏ, ਇਹਨਾਂ ਨੇ ਠਾਹ ਕਰ ਦੇਣਾ ਸਾਡਾ ਕੰਮ।
ਹਾਂਜੀ। ਹੂੰ। ਜੀ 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 ਜੀ।
ਪਤਾ ਲੱਗਦਾ ਉੱਥੇ ਉਹ ਵੀ ਫਿਰ ਮੂੰਹ ਲੁਕਾਉਂਦੇ ਹੁੰਦੇ ਆ ਆਪਣਾ। ਉਹ ਮੀਡੀਆ ਵਾਲਾ ਕਹਿੰਦਾ ਹੁੰਦਾ ਕਿਤੇ ਯਾਰ ਮੈਨੂੰ ਬੁਲਾ ਲੈ, ਮਤਲਬ ਕਿ ਭੁਲੇਖੇ ਨਾਲ ਉਹ ਉੱਧਰੋਂ ਮੂੰਹ ਵੱਟਦਾ ਹੁੰਦਾ।
ਨਹੀਂ, ਮੈਨੂੰ ਕੱਲ੍ਹ ਦੋ ਕਾਲਾਂ ਆਈਆਂ, ਉਹ ਪੱਤਰਕਾਰ, ਮੈਂ ਨਾਂ ਨੂੰ ਨਹੀਂ ਲੈਣੇ ਉਹਨਾਂ ਵਿੱਚੋਂ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਸੀ, ਕਹਿੰਦੇ ਤੂੰ ਆਪਣੇ ਆਪ ਨੂੰ ਬਹੁਤ ਪੱਤਰਕਾਰ ਸਮਝਦਾ, PSK media ਤੇਰਾ ਬੰਦ ਕਰਾਂਦਾ। ਉਹ ਮੈਂ ਕਿਹਾ ਭਰਾਵਾ ਤੂੰ ਹੁਣੇ ਹੀ ਕਰਾ ਦੇ ਬੰਦ, ਮੈਂ ਤੁਹਾਡੇ ਵਾਂਗੂ ਇਹ ਤੋਂ ਰੋਟੀ ਨਹੀਂ ਖਾਂਦਾ। ਮੈਂ Monday to Friday full time, ਮੈਂ ਉਹਨੂੰ ਦੱਸਿਆ, ਮੈਂ ਕਿਹਾ Monday to Friday full time 8 ਘੰਟੇ ਮੈਂ ਜੌਬ ਕਰਦਾ, ਮੇਰਾ ਤੂੰ ਹੁਣੇ ਹੀ ਭਾਵੇਂ ਬੰਦ ਕਰਾ ਦੇ। ਮੈਂ ਕਿਹਾ ਮੈਨੂੰ ਪਿਆਰ ਕਰਨ ਵਾਲੇ ਬਹੁਤ ਨੇ, ਪੇਜ ਬੰਦ ਵੀ ਕਰ ਦੇਂਗਾ 5 ਮਿੰਟਾਂ ਵਿੱਚ ਹੀ, ਮੈਂ ਕਿਹਾ ਮੇਰੇ ਹਜ਼ਾਰਾਂ ਹੋਰ ਹੋ ਜਾਣੇ ਜੇ ਨਵਾਂ ਪੇਜ ਵੀ ਬਣਾਊਂਗਾ। ਤੇ ਮੈਂ ਕਿਹਾ ਮੇਰੇ ਨਾਲ ਐਸ ਲਹਿਜੇ ਨਾਲ ਨਾ ਬੋਲੀ।
ਗੱਲ ਪਤਾ ਕੀ ਹੈ ਭਾਜੀ, ਮੈਨੂੰ ਇਹ ਲੱਗਦਾ ਅਸਲ ਦੇ ਵਿੱਚ, ਚਲੋ ਇਹ ਗੈਰ ਹੁਣ ਵਿੱਚ ਹਾਸੇ ਮਜ਼ਾਕ ਦੇ ਵਿੱਚ ਵੀ ਨਿਕਲ ਗਈ ਗੱਲ, ਇਹ ਗੱਲ ਵੈਸੇ ਠੀਕ ਸੀਗੀ, ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ।
ਹਾਂਜੀ ਜੀ ਜੀ ਜੀ।
ਮੈਨੂੰ ਇਹ ਲੱਗਦਾ ਕਿ ਭਾਜੀ ਮੀਡੀਆ ਨੂੰ ਪਹਿਲੀ ਗੱਲ ਤਾਂ ਅਵੋਇਡ ਕਰਨਾ ਚਾਹੀਦਾ ਸੀ ਕਿ ਅਗਰ ਸ਼ੋਅ ਇਹ ਬਾਲੀਵੁੱਡ ਦਾ ਸੀਗਾ, ਅਗਰ ਤੁਸੀਂ ਇਨਵਾਈਟਡ ਹੈ ਹੀ ਨਹੀਂ ਸੀ ਉਸ ਸ਼ੋਅ ਦੇ ਉੱਤੇ, ਤੁਹਾਨੂੰ ਜਾਣਾ ਹੀ ਨਹੀਂ ਚਾਹੀਦਾ ਪਹਿਲੀ ਗੱਲ ਤਾਂ, ਹੈ ਨਾ।
ਉਹੀ ਤੇ ਉਹਨੇ ਇਹਨਾਂ ਨੇ ਤਾਂ ਉਹ ਹਿਸਾਬ ਸੀ ਨਾ।
ਫਿਰ ਤੁਸੀਂ ਰਹਿੰਦੀ ਖੁੰਦੀ ਆਪਣੀ ਇੱਜ਼ਤ ਜਿਹੜੀ ਉਦੋਂ ਗਵਾ ਲਈ ਜਦੋਂ ਤੁਸੀਂ ਆਪਣੇ ਆਪ ਬਾਰੇ ਹੀ ਕਹਿ ਰਹੇ ਹੋ।
ਹਾਂ ਆ
ਮੀਡੀਆ ਖੁਦ ਕਹਿ ਰਿਹਾ ਆਪ ਕੈਮਰੇ ਦੇ ਮੂਹਰੇ ਆ ਕੇ ਕਿ ਸਾਨੂੰ ਇਨਵਾਈਟ ਨਹੀਂ ਕਰਿਆ ਜੀ, ਸਾਨੂੰ ਅੰਦਰ ਨਹੀਂ ਵਾੜਿਆ।
ਹਾਂ
ਕਿੱਡੀ ਨਮੋਸ਼ੀ ਵਾਲੀ ਗੱਲ ਹੈ, ਕਿੱਡੀ ਮਾੜੀ ਗੱਲ ਹੈ ਤੁਹਾਡੇ ਵਾਸਤੇ। ਤੁਸੀਂ ਖੁਦ ਮੀਡੀਆ ਹੋ ਕੇ ਆਪਣੇ ਬਾਰੇ ਆਪ ਹੀ ਕਹਿ ਰਹੇ ਹੋ ਕਿ ਸਾਨੂੰ ਇਹਨਾਂ ਨੇ ਅੰਦਰ ਨਹੀਂ ਵਾੜਿਆ ਹੈਗਾ ਯਾਰ।
ਆ ਦੱਸੋ, ਇਹਨੂੰ ਕਹਿੰਦੇ ਆਪਣੀ ਜੁੱਤੀ ਆਪਣਾ ਸਿਰ।
<laughs> ਮਤਲਬ ਕਿ ਤੁਸੀਂ ਯਾਰ ਆਪਣੀ, ਅਗਰ ਤੁਸੀਂ ਉਹਦੇ ਬਾਰੇ ਬੋਲਦੇ ਹੀ ਨਾ, ਅਗਰ ਤੁਸੀਂ ਉਸ ਚੀਜ਼ ਬਾਰੇ ਬੋਲਦੇ ਹੀ ਨਾ, ਤਾਂ ਤੁਹਾਡਾ ਪਰਦਾ ਰਹਿ ਜਾਣਾ ਸੀਗਾ, ਹੈ ਨਾ।
ਤੁਸੀਂ ਇੱਕ ਉਹ
ਹੁਣ ਤੁਸੀਂ ਉਹਨਾਂ ਦੇ ਸ਼ੋਅ ਨੂੰ ਵੀ ਇੱਕ ਤਾਂ ਪ੍ਰਮੋਟ ਕਰਤਾ ਨੈਗੇਟਿਵ ਬੋਲ ਕੇ, ਠੀਕ ਹੈ। ਉਹ ਤਾਂ ਚਾਹੁੰਦੇ ਸੀਗੇ ਬਾਲੀਵੁੱਡ ਵਾਲੇ ਕਿ ਸਾਡਾ ਸ਼ੋਅ ਪ੍ਰਮੋਟ ਹੋਵੇ, ਉਹਨਾਂ ਨੇ ਬਾਅਦ 'ਚ ਰਿਕਾਰਡ ਕਰਕੇ ਇਹ ਸ਼ੋਅ ਚਲਾਉਣਾ ਹੈ।
ਬਿਲਕੁਲ
ਅਸਲ ਦੇ ਵਿੱਚ ਜਿੱਥੋਂ ਤੱਕ ਮੈਨੂੰ ਲੱਗਦਾ ਭਾਜੀ, ਉਹਨਾਂ ਨੇ ਕਿਉਂ ਨਹੀਂ ਮਤਲਬ ਕਿ ਪੰਜਾਬ ਦਾ ਮੀਡੀਆ ਉੱਥੇ ਵਾੜਿਆ, ਉਹ ਰੀਜ਼ਨ ਭਾਜੀ ਇੱਕ ਇਹ ਵੀ ਸੀਗਾ ਕਿ ਉਹਨਾਂ ਨੇ ਸ਼ਾਇਦ ਇਹ ਸ਼ੋਅ ਜਿਹੜਾ ਰਿਕਾਰਡ ਕਰਕੇ ਬਾਅਦ ਦੇ ਵਿੱਚ ਇਹਦੇ ਕਾਪੀਰਾਈਟਸ ਵੇਚ ਕੇ ਇਹਨੂੰ ਪ੍ਰੋਪਰ ਤਰੀਕੇ ਦੇ ਨਾਲ ਟੈਲੀਕਾਸਟ ਕਰਨਾ।
ਬਿਲਕੁਲ
ਜਿਵੇਂ ਆਪਾਂ ਦੇਖਦੇ ਹਾਂ ਆਈਫਾ ਫਿਲਮਫੇਅਰ ਅਵਾਰਡਸ ਹੁੰਦੇ ਆ, ਬਾਅਦ ਦੇ ਵਿੱਚ ਉਹ ਚੈਨਲਸ ਦੇ ਉੱਪਰ ਚਲਾਏ ਜਾਂਦੇ ਆ। ਉਹਨਾਂ ਨੂੰ ਇਹ ਸੀਗਾ ਕਿ ਪੰਜਾਬ ਦਾ ਮੀਡੀਆ ਜਿਹੜਾ ਕਾਹਲਾ ਬਹੁਤ ਰਹਿੰਦਾ, ਬੜਾ ਤੱਤਾ ਰਹਿੰਦਾ, ਇਹਨਾਂ ਨੇ ਫਟਾਫਟ ਉੱਥੇ ਸ਼ੂਟ ਸ਼ਾਟ ਕਰਕੇ ਉਹਨਾਂ ਦਾ ਤਾਮ ਝਾਮ ਜਾਂ ਜਦੇ ਆਊਟ ਕਰ ਦੇਣਾ।
ਜੀ ਜੀ। ਲੈ ਇਹਨਾਂ ਨੇ ਤਾਂ ਉੱਥੇ ਹੀ ਫੱਟੇ ਫੱਟੇ ਚੱਕ ਦੇਣੇ ਇਹਨਾਂ ਨੇ। ਉਹ ਤੁਸੀਂ ਕਹਾਵਤ ਜੀ ਨਹੀਂ ਸਿਆਣੇ ਦੀ ਸੁਣੀ, ਸੱਦੀ ਨਾ ਬੁਲਾਈ ਅਖੇ ਮੈਂ ਲਾੜੇ ਦੀ ਤਾਈ, ਉਹ ਹਿਸਾਬ ਇਹਨਾਂ ਨੇ ਕੀਤਾ ਆਪਣਾ।
ਲਾੜੇ ਦੀ ਤਾਈ।
ਸੋ ਚਲੋ,
ਤਾਂ ਮੀਡੀਆ ਨੂੰ ਚੁੱਪ ਰਹਿਣਾ ਚਾਹੀਦਾ ਸੀ, ਮੈਨੂੰ ਇਹ ਲੱਗਦਾ ਪਰਸਨਲ ਤੌਰ ਦੇ ਉੱਤੇ ਕਿ ਨਾ ਬੋਲਦੇ ਤਾਂ ਜ਼ਿਆਦਾ ਵਧੀਆ ਗੱਲ ਸੀਗਾ ਕਿ ਤੁਸੀਂ ਚੁੱਪ ਚਪੀਤੇ ਆਪਣੇ ਪਾਣੀ ਦੀਆਂ ਬੋਤਲਾਂ ਲੈ ਲਈਆਂ ਸੀ, ਆਪਣੇ ਪਾਣੀ ਦੀਆਂ ਬੋਤਲਾਂ ਲੈ ਲਈਆਂ ਸੀ, ਖਾਣ ਨੂੰ ਕੁਝ ਨਾਲ ਲੈਂਦੇ ਤੇ ਘਰੇ ਆ ਜਾਂਦੇ।
ਉਹ ਕੀ ਕਹਿੰਦੇ ਨੇ, ਕੁਰਕੁਰੇ ਕੁਰਕੁਰੇ ਲੈ ਲੈਂਦੇ ਨਾਲ ਤਾਂ ਮਜ਼ੇ ਨਾਲ ਕਿਤੇ ਬਹਿ ਕੇ ਖਾਂਦੇ ਤੇ ਘਰ ਚੱਲ ਜਾਂਦੇ।
ਹਾਂ, ਤੇ ਉਹ ਬਸ ਆਪਣੀ ਇਨਸਲਟ ਆਪੇ ਕਰਾ ਲਈ।
ਚਲੋ
ਚਲੋ ਖੈਰ, ਬਹੁਤ ਲੰਬੀ ਗੱਲਬਾਤ ਹੋ ਗਈ ਭਾਜੀ ਅੱਜ, ਕਿਉਂਕਿ ਚਲੋ ਬਣਦਾ ਸੀਗਾ ਕਿ ਆਈਫਾ ਅਵਾਰਡ ਵਾਲਾ।
ਹਾਂਜੀ ਜੀ। sattie ਸਾਹਿਬ, ਮੈਂ ਸੀਰੀਅਸ ਥੋੜਾ ਜਿਹਾ ਹੁਣ ਕਹਿਣਾ ਚਾਹੁੰਦਾ ਸਾਰੇ, ਜਿਹੜੀ ਆਪਾਂ ਪਹਿਲੋਂ ਗੱਲ ਕਰਦੇ ਸੀਗੇ ਜਸਵਿੰਦਰ ਭੱਲਾ ਸਾਹਿਬ ਤੇ ਕਲਾਕਾਰਾਂ ਵਾਲੀ, ਇੱਕ ਮੈਂ ਸੀਰੀਅਸਲੀ ਹੁਣ ਕਹਿਣਾ ਚਾਹੁੰਦਾ ਕਿ ਦੇਖੋ ਇੱਕ ਚੰਗੇ ਇਨਸਾਨ ਦੇ ਤੌਰ ਤੇ, ਇਨਸਾਨੀਅਤ ਦੇ ਤੌਰ ਤੇ ਸਾਨੂੰ ਕਿਸੇ ਦੁੱਖ ਦੇ ਵਿੱਚ ਜੇ ਤੁਸੀਂ ਗਏ ਹੋ, ਦਿਲੋਂ ਸ਼ਰੀਕ ਹੋਵੋ, ਨਹੀਂ ਤਾਂ ਬਿਲਕੁਲ ਜਾਓ ਹੀ ਨਾ, ਹੈ ਨਾ। ਜੇ ਤੁਸੀਂ ਗਏ ਹੋ, ਅੱਜ ਕੱਲ੍ਹ ਹਾਲਾਤ ਇੱਦਾਂ ਦੇ ਹੋ ਗਏ ਨੇ ਕਿ ਜੇ ਕਿਸੇ ਨੂੰ ਪੁੱਛੇ ਨਾ ਕਿੱਥੋਂ ਆਇਆ ਯਾਰ, ਉਹ ਫਲਾਨਾ ਤੇ ਫਲਾਨਾ ਯਾਰ ਮਰ ਗਿਆ ਸੀ, ਉੱਥੇ ਗਿਆ ਸੀ ਥੋੜ੍ਹੀ ਕੁ ਦੇਰ, ਮਤਲਬ ਜਾਂ ਪੁੱਛੋ ਕਿੱਥੇ ਚੱਲਾਂ, ਉਹ ਯਾਰ ਉਹ ਫਲਾਨਾ ਮਰ ਗਿਆ, ਉੱਥੇ ਜਾਣਾ ਪੈਣਾ, ਮਤਲਬ ਜਾਣਾ ਪੈਣਾ, ਉੱਥੇ ਬਹਿਣਾ ਪੈਣਾ ਘੜੀ, ਹੈ ਨਾ। ਇੱਦਾਂ ਦੇ ਹਾਲਾਤ ਹੋ ਗਏ ਨੇ। ਦਿਲੋਂ ਦੁੱਖ ਭਾਜੀ, ਜਿਹੜਾ ਦਾ ਗਿਆ ਆ, ਜਿਹਦਾ ਪਿਓ ਗਿਆ ਉਹਨੂੰ ਦੁੱਖ ਆ, ਜਿਹਦਾ ਹਸਬੈਂਡ ਗਿਆ ਉਹਨੂੰ ਦੁੱਖ ਆ, ਜਿਹਦਾ ਭਰਾ ਗਿਆ, ਭੈਣ ਗਈ ਉਹਨੂੰ ਦੁੱਖ ਹੁੰਦਾ ਭਾਜੀ। ਤੇ ਬਾਕੀ ਠੀਕ ਹੈ, ਅੱਜ ਕੱਲ੍ਹ ਲੋਕੀ ਨਕਲੀ ਜਿਹੇ ਚਿਹਰੇ ਚੁਹਰੇ ਲੈ ਕੇ ਚੱਲ ਜਾਂਦੇ ਨੇ ਹਰ ਸੈਲੀਬ੍ਰਿਟੀਜ਼ ਦੇ ਘਰ, ਤੇ ਕਲਾਕਾਰ ਆਉਂਦੇ ਨੇ ਇੱਦਾਂ ਹੀ ਜਿੱਦਾਂ ਇੱਥੇ ਆਏ ਨੇ, ਤੇ ਲੋਕੀ ਜਿਹੜੇ ਆਮ ਲੋਕੀ ਵੀ ਆਉਂਦੇ ਨੇ, ਬਿਨਾਂ ਵਜ੍ਹਾ ਰਸ਼ ਪਾਇਆ ਹੁੰਦਾ, ਉਹ ਸਿਰਫ ਔਰ ਸਿਰਫ ਕਲਾਕਾਰਾਂ ਨਾਲ ਫੋਟੋਆਂ ਕਰਾਉਣ ਆਉਂਦੇ ਨੇ, ਸੈਲਫੀਆਂ ਕਰਨ ਆਉਂਦੇ ਨੇ। ਸੋ ਅੱਜ ਕੱਲ੍ਹ ਬੰਦੇ ਉਹੀ ਨੇ ਜਿਹੜੇ ਨਾਲ ਜੁੜੇ ਰਹਿੰਦੇ ਨੇ, ਜਿੱਦਾਂ ਗਿੱਪੀ ਹੁਣੀ ਜੁੜੇ ਨੇ। ਮੈਂ ਵੰਸ ਅਗੇਨ ਸਲੂਟ ਕਰੂੰਗਾ ਉਹ ਸਾਰੀ ਟੀਮ ਨੂੰ, ਉਹਨਾਂ ਨੇ ਸਾਬਿਤ ਕੀਤਾ ਕਿ ਅਸੀਂ ਫਿਲਮਾਂ ਹੀ ਨਹੀਂ ਇਕੱਠੇ ਕਰਦੇ, ਅਸੀਂ ਇੱਕ ਦੂਸਰੇ ਦੁੱਖ ਸੁੱਖ ਦੇ ਵਿੱਚ ਬਕਾਇਦਾ ਦਿਲ ਤੋਂ।
ਈਵਨ ਕਿ ਭਾਜੀ ਨਰੇਸ਼ ਕਥੂਰੀਆ, ਉਹਨਾਂ ਦੀ ਫਿਲਮ ਆ ਰਹੀ ਹੈ।
ਹਾਂ ਹਾਂਜੀ
ਜਿਹੜੇ ਨਰੇਸ਼ ਕਥੂਰੀਆ ਇੱਕ ਰਾਈਟਰ ਵੀ ਨੇ, ਉਹ ਹੁਣ ਅੱਜ ਕੱਲ੍ਹ ਫਿਲਮਾਂ ਦੇ ਵਿੱਚ ਵੀ ਕੰਮ ਕਰ ਰਹੇ ਆ।
ਹਾਂਜੀ ਹਾਂਜੀ ਹਾਂਜੀ, ਮੈਨੂੰ ਪਤਾ, ਹਾਂਜੀ, ਗੋਰਾ ਜਿਹਾ ਬੰਦਾ, ਹਾਂਜੀ
ਹਾਲਾਂਕਿ ਪਹਿਲਾਂ ਉਹ ਸਪੋਰਟਿੰਗ ਕਰੈਕਟਰ, ਛੋਟੇ ਮੋਟੇ ਕਰੈਕਟਰ ਕਰਦੇ ਸੀ ਫਿਲਮਾਂ ਦੇ ਵਿੱਚ ਗਿੱਪੀ ਉਹਨਾਂ ਦੀ।
ਹਾਂ ਹਾਂਜੀ ਹਾਂਜੀ
ਤੇ ਉਹਨਾਂ ਦੀ ਫਿਲਮ ਆ ਰਹੀ ਹੈ ਮੇਨ ਲੀਡ ਦੇ ਉੱਤੇ, ਮੇਰਾ ਖਿਆਲ ਪਹਿਲੀ ਫਿਲਮ ਨਰੇਸ਼ ਕਥੂਰੀਆ ਦੀ, ਤੇ ਉਸ ਫਿਲਮ ਦੀ ਪ੍ਰਮੋਸ਼ਨ ਇਹਨਾਂ ਨੇ ਰੋਕਤੀ। ਪਤਾ ਤੁਹਾਨੂੰ? ਉਹਨਾਂ ਨੇ ਇਹ ਗੱਲ ਕਹਿਤੀ ਕਿ ਅਸੀਂ ਉਦੋਂ ਤੱਕ ਪ੍ਰਮੋਟ ਨਹੀਂ ਕਰਾਂਗੇ ਜਦੋਂ ਤੱਕ ਭੱਲਾ ਸਾਹਿਬ ਦਾ ਭੋਗ ਨਹੀਂ ਪੈ ਜਾਂਦਾ, ਅੰਤਿਮ ਅਰਦਾਸ ਭੋਗ ਤੋਂ ਬਾਅਦ ਨਹੀਂ ਹੋ ਜਾਂਦੀ, ਉਦੋਂ ਤੱਕ ਅਸੀਂ ਫਿਲਮ ਬਾਰੇ ਕੋਈ ਗੱਲ ਨਹੀਂ ਕਰਾਂਗੇ।
ਜੀ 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 ਜੀ,
ਔਰ ਤੁਸੀਂ ਇਹ ਦੇਖੋ ਕਿ ਇਹ ਹੁੰਦੇ ਆ ਬੰਦੇ, ਇਹ ਹੁੰਦਾ ਰਿਸਪੈਕਟ ਔਰ ਰਿਗਾਰਡ ਕਿਸੇ ਇਨਸਾਨ ਵਾਸਤੇ।
ਬਿਲਕੁਲ ਬਿਲਕੁਲ ਬਿਲਕੁਲ। ਜਾਗਦੀਆਂ ਜ਼ਮੀਰਾਂ ਵਾਲੇ ਭਾਜੀ ਇੱਦਾਂ ਹੀ ਹੁੰਦੇ ਨੇ ਲੋਕੀ, ਜਿਹੜੇ ਸੱਚੀ ਜਾਗਦੀਆਂ ਜ਼ਮੀਰਾਂ ਵਾਲੇ ਨੇ। ਲੋਕੀ ਮਰੀਆਂ ਜ਼ਮੀਰਾਂ ਵਾਲੇ ਤਾਂ ਬਥੇਰੇ ਖੱਬੇ ਸੱਜੇ ਅੱਗੇ ਪਿੱਛੇ ਤੁਰੇ ਫਿਰਦੇ ਨੇ ਤੁਹਾਡੇ। ਬੰਦਾ ਉਹੀ ਆ, ਬੇਸ਼ੱਕ ਉਹ ਸਕਾ ਭੈਣ ਭਰਾ ਹੋਵੇ, ਬੇਸ਼ੱਕ ਕੋਈ ਵੀ ਹੋਵੇ, ਬੰਦਾ ਉਹੀ ਆ ਜਿਹੜਾ ਭਾਜੀ ਤੁਹਾਡੇ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਸ਼ਰੀਕ ਹੁੰਦਾ। ਸੋ ਇਹ ਆ ਕਿ ਵੰਸ ਅਗੇਨ thank you ਮੈਂ ਕਰਨਾ ਚਾਹਾਂਗਾ।
ਬਿਲਕੁਲ ਭਾਜੀ,
ਇਹ ਵੀਡੀਓ ਬਹੁਤ ਵੱਡੀ ਤਾਦਾਦ ਦੇ ਵਿੱਚ ਕੱਲ੍ਹ ਹੀ ਪਾਈ ਸੀ, 1.5 ਲੱਖ ਤਕਰੀਬਨ ਲੋਕਾਂ ਨੇ ਦੇਖੀ ਆ, ਕਮੈਂਟ 700-800 ਹਜ਼ਾਰ ਕਮੈਂਟ ਹੋਇਆ ਪਿਆ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਕਿ ਆਪਣਾ ਸਾਰਾ ਹੁੰਦਾ ਔਰਗੈਨਿਕ ਆ। ਤੇ ਜਿੰਨਾ ਵੀ ਲੋਕਾਂ ਨੇ ਵੀਡੀਓ ਵੇਖੀ, ਜਿਹੜਾ ਮੇਰੇ ਸਾਥ ਦਿੰਦੇ ਨੇ ਮੇਰੇ ਸੱਚ ਬੋਲਣ ਦੇ ਵਿੱਚ, ਮੇਰੇ ਨਾਲ ਐਗਰੀ ਹੁੰਦੇ ਨੇ ਗੱਲਾਂ ਵਿੱਚ, ਮੈਂ ਦਿਲੋਂ ਧੰਨਵਾਦ ਕਰਦਾ। ਜਿੰਨੀ ਦੇਰ ਤੁਸੀਂ ਸੱਚ ਸੁਣਦੇ ਰਹੋਗੇ, ਅਸੀਂ ਬੋਲਦੇ ਰਵਾਂਗੇ। ਜਿੱਦਣ ਤੁਸੀਂ ਬੋਰ ਹੋ ਗਏ, ਆਪਾਂ ਸਾਰੇ ਮਾਈਕ ਕੈਮਰੇ ਕੂਮਰੇ ਪੈਕ ਕਰ ਦਾਂਗੇ। ਸੋ ਬਹੁਤ ਬਹੁਤ ਸ਼ੁਕਰੀਆ। <laughs> ਹੋਰ ਕੀ, thank you sattie ਸਾਹਿਬ, ਬਹੁਤ ਬਹੁਤ ਸ਼ੁਕਰੀਆ।
thank you ਭਾਜੀ, thank you so much. ਅੱਜ ਭਾਜੀ ਤੁਹਾਡੀ ਸ਼ਰਟ ਬੜੀ ਪਿਆਰੀ ਹੈ, ਅੱਜ ਸ਼ਰਟ ਬੜੀ ਪਿਆਰੀ ਹੈ। ਮੈਂ ਕਿਹਾ ਚਲੋ ਲਾਸਟ ਵਿੱਚ ਕਹਿ ਦਾਂ, ਇਹ ਕਹਿਣੀ ਗੱਲ ਪਹਿਲਾਂ ਸੀ ਤੇ ਪਰ ਮੈਂ ਆਖਰੀ 'ਚ ਕਹਿ ਦਿੰਦਾ ਹੁਣ ਕਿ ਪ੍ਰੋਗਰਾਮ ਦੀ ਐਂਡਿੰਗ ਹੈ।
ਸ਼ਰਟ ਬਸ ਮੈਂ ਐਕਚੁਅਲੀ ਨਾ sattie ਸਾਹਿਬ, ਮੈਂ ਨਾ ਆ ਬ੍ਰਾਂਡ ਬਰੂੰਡ ਨਹੀਂ ਜਿਹੜੇ ਹੁੰਦੇ ਵੱਡੇ ਵੱਡੇ ਬ੍ਰਾਂਡ, ਮੈਂ ਇਹਨਾਂ ਮਗਰ ਨਹੀਂ ਕਦੇ ਵੀ ਗਿਆ।
ਸ਼ਰਟ ਬੜੀ ਘੈਂਟ ਹੈ। ਹਾਂ
ਜੇ ਮੈਂ ਤੁਰਿਆ ਜਾਂਦਾ ਹੋਵਾਂ ਕਿਸੇ ਪਲਾਜ਼ੇ ਪਲੂਜ਼ੇ ਦੇ ਵਿੱਚ, ਮੈਨੂੰ ਲੱਗੇ ਵੀ ਬ੍ਰਾਂਡ ਟੀ-ਸ਼ਰਟ ਜਾਂ ਕੋਈ ਵੀ ਕੱਪੜਾ ਟੰਗਿਆ ਮੈਨੂੰ ਲੱਗੇ ਵੀ ਸੋਹਣਾ ਆ, ਮੈਂ ਦੇਖ ਲਾਂ, ਟਰਾਈ ਕਰਾਂ, ਮੈਨੂੰ ਜੱਚ ਗਿਆ ਤੇ ਮੈਂ ਉਹ ਲੈ ਲੈਣਾ, ਭਾਵੇਂ ਉਹ $5 ਦਾ ਹੀ ਹੋਵੇ, ਸਸਤੇ ਤੋਂ ਸਸਤਾ ਭਾਵੇਂ ਹੋਵੇ, ਤੇ ਮੈਂ ਕਿਸੇ ਵੀ ਬ੍ਰਾਂਡ ਦਾ ਨਾ ਹੋਵੇ, ਆਮ ਜਿਹਾ ਕੱਪੜਾ ਹੋਵੇ, ਤਾਂ ਉਹ ਫਿਰ ਮੈਂ ਬ੍ਰਾਂਡਾਂ ਬਰੂੰਡਾਂ ਮਗਰ ਨਹੀਂ ਭੱਜਦਾ।
ਹਾਂ,
ਮੈਨੂੰ $5-7 ਦੀ ਸਸਤੀ ਜਿਹੀ ਇੱਕ ਸ਼ਰਟ ਲੱਗੀ, ਮੈਨੂੰ ਕਲਰ ਕੁਲਰਫੁੱਲ ਜਿਹਾ ਵਧੀਆ ਲੱਗੀ, ਮੈਂ ਕਿਹਾ ਚਲੋ ਅੱਜ ਫਿਰ ਇਹਦੇ ਨਾਲ ਪ੍ਰੋਗਰਾਮ ਕਰਦੇ ਹਾਂ।
ਅੱਜ ਐਕਚੁਅਲੀ ਸ਼ਰਟ ਜਿਹੜੀ ਹੈਗੀ ਨਾ ਸਿੰਗਰਾਂ ਵਾਲੀ ਆ, ਉਹ ਫਿਲਮ ਫੇਅਰ ਅਵਾਰਡ ਵਾਲੀ ਆ ਇਹ।
ਦੇਖਿਓ ਕਿਤੇ ਲਵਾ ਨਾ ਦਿਓ।
ਨਹੀਂ ਨਹੀਂ, ਮੈਂ ਕਿਹਾ ਅੱਜ ਅਵਾਰਡ ਵੂਡ ਲੈਣ ਜਾਣਾ ਭਾਜੀ ਨੇ ਕਿਤੇ।
ਨਹੀਂ ਨਹੀਂ, ਆਪਾਂ ਅਵਾਰਡ ਆਪਾਂ ਨੂੰ ਬਹੁਤ ਮਿਲੇ ਹੋਏ ਨੇ ਮੇਰੇ, ਤੁਹਾਨੂੰ ਕਿਸੇ ਦਿਨ ਦਿਖਾਵਾਂਗਾ ਭਾਜੀ, ਬਹੁਤ ਬਾਬਾ ਜੀ ਦੀ ਕਿਰਪਾ, ਬੜੇ ਅਵਾਰਡ ਮਿਲੇ ਹੋਏ ਨੇ।
ਚਲੋ thank you so much ਭਾਜੀ। ਜੀ ਜੀ ਜੀ, ਮਜ਼ਾਕ ਕਰ ਰਹੇ ਭਾਜੀ ਵੈਸੇ।
ਹਾਂਜੀ, ਨਹੀਂ ਨਹੀਂ, ਠੀਕ ਹੈ sattie ਸਾਹਿਬ,
ਹਾਂ, ਮੈਂ ਉੱਦਾਂ ਕਿਹਾ ਕਿ ਸ਼ਰਟ ਜਿਹੜੀ ਹੈ ਉਹ ਸਿੰਗਰਾਂ ਵਾਲੇ ਫੀਲ ਦੀ ਹੈ
ਆਹ ਸਹੀ ਗੱਲ ਹੈ।
ਜੀ।
ਬਹੁਤ ਬਹੁਤ ਸ਼ੁਕਰੀਆ sattie Sahib, thank you very much, thank you sir.
Thank you so much ਭਾਜੀ, thank you so much.